ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਅੱਜ ਫਿਰ ਆਪਾਂ ਤੁਹਾਨੂੰ ਤੂੜੀ ਦੇ ਰੇਟ ਵਿਖਾਉਣ ਨੂੰ ਬਾਈ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਡੀਓ ਇੱਕ ਅੱਧੇ ਮਿੰਟ ਜਿਹੜੀ ਸਟਾਰਟ ਹਨਾ, ਤੇ ਆਜੋ ਬਾਈ। ਤੇ ਇੰਨੇ ਕੁ ਗਾਹਕ ਆ ਜਿਹੜੇ ਬਾਈ, ਗਾਹਕ ਗੂਕ ਹੈਗੇ ਆ। ਤੇ ਜਿਹੜੇ ਨਗ ਆਪਾਂ ਵੇਖੇ ਜਿਹੜੇ 2, 3, 4, 5, 6, 7, ਅੱਜ 7 ਨਗ ਰਹਿ ਗਏ ਜੀ। 13 ਨਗ ਤੋਂ ਜਿਹੜੇ ਸਿੱਧਾ 7 ਨਗ ਰਹਿ ਗਏ ਤੇ 31 ਹੋ ਗਏ। ਸਟਾਰਟ ਹੀ ਆ ਬੋਲੀ ਦਾ। ਤੇ ਆਜੋ ਬਾਈ ਵੇਹਣੇ ਸਿਰਾ ਰੇਟ ਜਿਹੜਾ ਅੱਜ ਦਾ ਕੀ ਜਾਂਦਾ। ਜਿਹੜਾ ਕੱਲ ਦਾ ਸਿਰੇ ਰੇਟ ਦੀ ਗੱਲ ਕਰੀਏ ਤਾਂ ਇੱਕ ਟਰਾਲੀ ਜਿਹੜੀ ਕੱਲ ਦੀ 13 ਟਰਾਲੀਆਂ ਚੋਂ ਇੱਕ ਟਰਾਲੀ ਜਿਹੜੀ 400 ਗਈ ਸੀਗੀ। ਬਾਕੀ 300, 350, 70, 80 ਬਸ ਇੱਥੇ ਹੀ ਜਿਹੜਾ ਰਿਹਾ। ਤੇ ਪਹਿਲੀ ਟਰਾਲੀ ਤੋਂ ਜਿਹੜਾ ਸ਼ੁਰੂ ਕਰੀਏ ਤੇ ਵੇਹਣੇ ਆ ਬਾਈ ਸਿਰਾ ਰੇਟ। ਕੁਆਲਿਟੀ ਜਿਹੜੀ ਆ। ਲਓ ਜੀ।
ਅੰਦਰ ਦੀ ਤੂੜੀ ਆਈ ਬੋਲੋ। ਲੰਘੇ ਜਾ ਮਾੜਾ ਜਿਹਾ।
350 ਰੁਪਏ ਰੱਖ।
350 ਰੁਪਿਆ। 55 ਰੁਪਏ, 60, 65 ਰੁਪਏ, 75 ਰੁਪਏ, 85 ਰੁਪਏ, ਹਾਂ ਬਈ 90 ਰੁਪਏ, 400, 400 ਰੁਪਿਆ। ਬੋਲਾਂ ਬਾਈ ਕਿ ਨਾ? 405, 10, 15, 20, 25, 425, 30 ਰੁਪਏ, 430 ਬੋਲਾਂਗੇ ਨਾ? 430 ਰੁਪਏ ਦਾ
ਲਓ ਜੀ, ਪਹਿਲੀ ਟਰਾਲੀ ਦਾ 430 ਰੁਪਏ ਰੇਟ ਜਿਹੜਾ ਲੱਗ ਗਿਆ, 430 ਰੁਪਏ। ਹੁਣ ਜਿਹੜਾ ਰੇਟ ਪਹਿਲੀ ਟਰਾਲੀ ਦਾ ਲੱਗ ਗਿਆ, ਅਗਲੀਆਂ ਟਰਾਲੀਆਂ ਦਾ ਵੇਹਣੇ ਆ ਵੀ ਰੇਟ ਕੀ ਜਾਂਦਾ ਕਿ ਨਹੀਂ ਜਾਂਦਾ ਬਾਈ। ਤੇ ਲਓ ਜੀ, ਅਗਲੇ ਨਗ ਤੇ ਵੇਹਣੇ ਆ ਵੀ ਕੀ ਰੇਟ ਜਿਹੜਾ ਜਾਂਦਾ ਹੈਗਾ। ਆ ਜਾਓ।
ਰੱਖ 350 ਤਾਂ ਰੱਖ।
350 ਜੀ, 350 ਜੀ, 55 ਜੀ, 60, 65, 70, 75, 80, 85, 90, 95, 405 ਰੁਪਏ।
60 ਜੀ। 70 ਜੀ। 80 ਜੀ। 90 ਜੀ। 400।
405 ਬੋਲਾਂਗੇ ਨਾ? 10, 15, 20, 25, 425 ਬੋਲਦਾ ਕੋਈ?
ਲਓ ਜੀ।
425 ਰੁਪਏ ਦਾ ਹੀ ਆਪਣੇ ਰੱਖੀ।
425 ਰੁਪਏ ਦੂਸਰੇ ਨਗ ਦਾ ਰੇਟ। ਕਿਆ ਬਾਤ ਹੈ ਜੀ। ਦੋ ਨਗ ਜਿਹੜੇ ਸਿਰਾ ਬੋਲੀ ਹੋਈ ਆ, ਸਿਰਾ ਰੇਟ ਲੱਗਾ 400। ਤੇ ਲਓ ਜੀ, ਜਿਹੜੇ ਪੰਜ ਨਗ ਹਾਲੇ ਬਾਕੀ ਆ ਗਏ ਤੇ ਦੋ ਨਗਾਂ ਦੀ ਜਿਹੜੀ ਬੋਲੀ ਹੋਈ।
ਟਰਾਲੀਆਂ ਵੇਖੋ ਕਿਹੜੇ ਹਿਸਾਬ ਨਾਲ ਜਿਹੜੀਆਂ ਪਾਈਆਂ। ਲਓ ਜੀ, ਆਹ ਹਿਸਾਬ ਨਾਲ ਜਿਹੜੇ ਨਗ ਆਏ ਆ। ਤੂੜੀ ਵਧੀਆ ਬਈ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਕੀ ਰੇਟ ਜਿਹੜਾ ਤੁਹਾਡੇ ਏਰੀਏ 'ਚ ਤੂੜੀ ਦਾ ਚੱਲੀ ਜਾਂਦਾ, ਸਿਰਾ ਕੁਆਲਿਟੀ ਟੌਪ ਦਾ ਰੇਟ। ਇੱਥੋਂ ਦਾ ਹਾਲੇ ਅੱਜ ਜਿਹੜਾ ਮੈਨੂੰ ਲੱਗਦਾ ਵੀ 500 ਤੇ ਜਿਹੜਾ ਜਾ ਪਾਊਗਾ।
ਕੀ ਆ ਬਾਈ? ਮੂਹਰਲੀ ਟਰਾਲੀ ਚ ਤੂੜੀ ਕੱਢ। ਬੋਲੋ ਬਾਈ, ਜੋੜੇ ਦੇ ਬੋਲੋ, ਜੋੜੇ ਦੇ। ਹੈਂ? ਆਹ ਤੁਹਾਡੇ ਕੋਲੇ ਆ ਬਾਈ, ਵੇਖ ਲਓ। ਬਾਈ, ਗਿੱਲੀ ਤਾਂ ਨਹੀਂ?
ਨਹੀਂ, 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 ਨਹੀਂ।
ਬੋਲੋ ਬਾਈ।
ਹਾਂਜੀ, ਹਾਂ, ਇਹੋ ਜਿਹੀ ਨਿਕਲੂਗੀ।
ਹਾਂ ਬੱਗੂ। 300, 5, 10, 15, 20, 25, 30, 35, 350, 54, 60, 65, 70, 370 ਬੋਲਾਂਗੇ ਨਾ? 370 ਰੁਪਏ ਬਾਈ ਹਰੀ ਨੂੰ।
ਲਓ ਵੀ ਕਿਸਾਨ
370 ਰੁਪਏ ਨੂੰ ਜਿਹੜੀ ਨਗ ਦੀ ਬੋਲੀ ਲੱਗ ਗਈ ਜੀ। ਤੇ ਲਓ ਜੀ, ਅਗਲੇ ਨਗ ਦਾ ਵੇਹਣੇ ਆ ਵੀ ਕਿੱਥੋਂ ਤੱਕ ਜਿਹੜਾ ਰੇਟ ਜਾਊਗਾ। ਕਿੱਥੋਂ ਲੈ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ। ਤੇ ਕੋਟਕਪੂਰਾ ਮੰਡੀ ਦੇ ਵਿੱਚ ਬਾਈ 7:30 ਵਜੇ ਜਿਹੜੀ ਬੋਲੀ ਸਟਾਰਟ ਹੋਣ ਲੱਗ ਗਈ ਹੁਣ ਠੰਡਾ ਕਰਕੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਐਂ ਵੀ ਦੱਸਿਆ ਕਰੋ ਵੀ ਕਿੰਨੇ ਵਜੇ ਜਿਹੜੀ ਉੱਥੇ ਬੋਲੀ ਹੁੰਦੀ ਹੈਗੀ ਏਰੀਏ ਵਿੱਚ। ਤੇ ਬਾਕੀ ਵੇਹਣੇ ਵੀ ਬੋਲੀ।
ਕੀ ਆ ਬਾਈ? ਬਾਹਰ ਦੀ ਹੈ ਨਾ? ਬਾਹਰ ਦੀ ਤੂੜੀ ਆਈ, ਮੈਂ ਗਿੱਲੀ ਗੁੱਲੀ ਤਾਂ ਨਹੀਂ?
ਨਹੀਂ, ਨਹੀਂ, ਮੈਲੀ ਮੁਲੀ ਹੋ ਸਕਦੀ ਹੈ।
ਮਾੜੀ ਮੈਲੀ ਆ ਸਕਦੀ ਹੈ, ਬਾਹਰ ਦੀ ਆ।
ਵੈਸੇ ਸਾਫ ਹੀ ਹੋਊ।
ਹਾਂ, ਬੋਲੋ ਬਾਈ।
300 ਰੁਪਿਆ। 5, 10, 15, 20, 350 ਯਾਰ। 60, 70, 75, 80, 85, 90, 95, 400, 5, 405। ਬੋਲਾਂਗੇ ਨਾ? 405 ਰੁਪਏ।
ਲਓ ਜੀ, 400 ਤੇ 5 ਰੁਪਏ, 400 ਤੇ 5 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਯਾਰ ਨਗ ਦਾ। ਲਓ ਜੀ, ਕੁਆਲਿਟੀ ਵੇਖੋ ਪਹਿਲਾਂ ਬਈ, ਕੁਆਲਿਟੀ ਆ ਕਹਿੰਦੇ।
ਕਿਹਦੀ ਆ ਬਾਈ? ਉਸੇ ਨਾਲ ਦੀ ਆ।
ਇੱਕੋ ਕੱਪ ਚੋਂ ਆਈਆਂ ਜੀ।
ਬਾਹਰ ਦੀ ਤੂੜੀ ਮਾੜੀ ਮੋਟੀ ਆ ਸਕਦੀ ਆ। 300, 5, 10, 15, 20, 25, 30, 35, 350, 55, 60, 65, 365 ਰੁਪਏ, 70, 75, 80, 85, 90, 95, 395। ਬੋਲਾਂਗੇ ਨਾ? 400, 5, 405, 10, 15, 415। ਬੋਲਾਂਗੇ ਨਾ? 415 ਰੁਪਏ ਬਾਈ ਜੀ।
400 ਤੇ 15 ਰੁਪਏ। ਅੱਜ 400 ਤੇ ਰਹੂਗਾ ਬਈ ਰੇਟ, ਟੱਪ ਵੀ ਸਕਦਾ। 450 ਸਿਰਾ ਰੇਟ ਹੁੰਦਾ ਹੈਗਾ। ਬਾਕੀ ਦੋ ਨਗ ਲਾਸਟ ਰਹਿ ਗਏ ਜੀ, ਤੇ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਹਿਸਾਬ ਕਿਤਾਬ ਜਾਊਗਾ।
ਅੰਦਰ ਦੀ ਤੂੜੀ ਬੋਲੋ ਜੀ।
350।
60 ਰੁਪਏ।
65 ਰੁਪਏ।
65 ਰੁਪਏ। 400, 5, 10, 15, 20, 420 ਰੁਪਏ।
5, 15,
ਬੋਲਾਂਗੇ ਨਾ? ਗੁਰਮੇਲ ਨਾ ਹੋਈ 420। ਚਲੋ।
400 ਤੇ 20 ਰੁਪਏ। ਐ ਸਿਰਾ ਕੁਆਲਿਟੀ ਸੀ ਤੂੜੀ ਦੀ ਜੀ, 400 ਤੇ 20 ਰੁਪਏ। ਲਓ ਜੀ, ਲਾਸਟ ਨਗ ਰਹਿ ਗਿਆ ਜੀ। ਲਾਸਟ ਨਗ ਵੇਹਣੇ ਆ ਵੀ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ ਇਹਦਾ। ਕੁਆਲਿਟੀ ਸਿਰਾ।
ਕਿਹਦੀ ਆ ਜੀ?
ਆਪਣੇ ਅੰਦਰਲੀ।
ਅੰਦਰ ਦੀ ਤੂੜੀ ਬੋਲੋ ਬਾਈ।
ਰੱਖ 350 ਤੋਂ ਰੱਖ।
350 ਜੀ, 350, 55, 60, 65, 70, 75, 80, 85, 90, 95, 400, 5, 10, 15, 415 ਬੋਲਾਂਗੇ, 415 ਰੁਪਏ।
60, 70, 80, 90, 400, 10,
400 ਤੇ 15 ਰੁਪਏ ਜਿਹੜਾ ਲਾਸਟ ਨਗਦ ਦਾ ਰੇਟ ਲੱਗ ਗਿਆ ਜੀ, 400 ਤੇ 15 ਰੁਪਏ ਤੇ 400 ਤੇ 30 ਰੁਪਏ ਜਿਹੜਾ ਅੱਜ ਸਿਰਾ ਰੇਟ ਜਿਹੜਾ ਗਿਆ ਜੀ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਸਿਰਾ ਰੇਟ ਜਿਹੜਾ ਅੱਜ 400।